ਕਿਵੇਂ ਦਾ ਲੱਗ ਰਿਹਾ ਹੈ ਕਿ ਬਾਕੀ ਵੀ ਉਮੀਦਵਾਰ ਨੇ, ਨਾਲੇ ਕਾਂਗਰਸ ਦੇ ਤੁਹਾਡੇ ਕਈ ਜਿਹੜੇ ਸਾਥੀ ਸੀ ਉਹ ਨਾਰਾਜ਼ ਵੀ ਹੋ ਗਏ, ਤੁਹਾਡੇ ਆਪਣੇ ਰਿਸ਼ਤੇਦਾਰ, ਤੇ ਕੀ ਲੱਗਦਾ ਹੈ ਇਹੋ ਜਿਹੇ ਮਾਹੌਲ 'ਚ ਕਾਫੀ ਮੁਸ਼ਕਿਲ ਹੋ ਜਾਂਦਾ?
ਇਹ ਸਿਰਫ ਇਹ ਹੈ ਕਿ ਜੀ ਪਾਵਰ ਦੀ ਭੁੱਖ ਤੇ ਲਾਲਸਾ ਕਰਕੇ ਬੰਦੇ ਗਏ ਆ ਤੇ ਲੋਕ ਉਹਨਾਂ ਨੂੰ ਸਮਝਦੇ ਆ ਕਿ ਜੀ ਅਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਜਿਹੜਾ ਉਹ ਸਮਾਜ ਵਾਸਤੇ, ਸੱਭਿਆਚਾਰ ਵਾਸਤੇ ਠੀਕ ਨਹੀਂ।
ਇਸ ਵਕਤ 'ਚ ਜਾਂ 2022 ਤੇ 2024 ਦੇ ਵਿਚਕਾਰ ਤੁਹਾਨੂੰ ਕਿਸੇ ਪਾਰਟੀ ਵੱਲੋਂ ਆਫਰ ਆਈ ਹੋਵੇ? 2022 ਤੇ 2024 ਵੇਲੇ ਚੰਨੀ ਸਾਹਿਬ 'ਚ ਕੀ ਫਰਕ ਹੈ?
ਚੰਨੀ 'ਚ ਕੋਈ ਫਰਕ ਨਹੀਂ ਹੈ, ਚੰਨੀ ਉਸ ਤਰ੍ਹਾਂ ਦਾ ਹੀ ਹੈ ਜਿਹੋ ਜਿਹਾ ਪਹਿਲਾਂ ਸੀ ਉਹ ਜਿਹਾ ਹੀ ਅੱਜ ਹੈ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਜਲੰਧਰ 'ਚ ਮੌਜੂਦ ਆ। ਪ੍ਰਚਾਰ ਜਿਹੜਾ ਹੈ ਉਹ ਜ਼ੋਰਾਂ ਤੇ ਚੱਲ ਰਿਹਾ, ਹਰ ਪਾਰਟੀ ਜੋ ਹੈ ਆਪਣੀ ਕੋਸ਼ਿਸ਼ ਕਰ ਰਹੀ ਹੈ ਜਿੱਤ ਨੂੰ ਯਕੀਨੀ ਬਣਾਉਣ ਲਈ। ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਸ ਵਾਰ ਉਹਨਾਂ ਨੂੰ ਕੀ ਉਮੀਦ ਲੱਗਦੀ ਹੈ ਕਿ ਜਲੰਧਰ ਦੇ ਲੋਕ ਸਾਥ ਦੇਣਗੇ। ਇੰਨੀ ਦੂਰੋਂ ਤੁਸੀਂ ਆਏ ਹੋ ਤੇ ਲੱਗਦਾ ਜਲੰਧਰ ਦੇ ਲੋਕ ਮਾਣ ਰੱਖਣਗੇ?
ਐਕਚੁਅਲੀ ਮੈਂ ਪੰਜਾਬ ਦਾ ਮੁੱਖ ਮੰਤਰੀ ਰਹਿਣ ਕਰਕੇ ਸਾਰੇ ਏਰੀਆ ਦੇ ਵਿੱਚ ਮੇਰਾ ਅੱਛਾ ਲਿੰਕ ਤਾਂ ਹੈਗਾ ਹੀ ਹੈ ਤੇ ਦੂਸਰਾ ਇਹ ਹੈ ਕਿ ਸਾਡਾ ਆਪਣਾ ਹਲਕਾ ਜਿਹੜਾ ਉਹ ਜਨਰਲ ਸੀਗਾ ਤੇ ਮੈਂ ਜਨਰਲ ਸੀਟ 'ਤੇ ਨਹੀਂ ਲੜਨਾ ਚਾਹੁੰਦਾ ਸੀ, ਇਸ ਕਰਕੇ ਪਾਰਟੀ ਨੇ ਮੈਨੂੰ ਜਲੰਧਰ ਭੇਜਿਆ।
ਹੂੰ ਹੂੰ ਹੂੰ
ਜਲੰਧਰ ਦੇ ਨਾਲ ਮੇਰਾ ਪੁਰਾਣਾ ਵਾਸਤਾ ਹੈ, ਮੇਰੇ ਦਾਦੇ ਪੜਦਾਦੇ ਇਸ ਏਰੀਏ 'ਚ ਰਹਿੰਦੇ ਸੀ, ਸਾਡੇ ਜਠੇਰੇ ਇੱਥੇ ਹੈ ਤੇ ਮੈਂ ਇੱਥੇ ਹੁਣ ਘਰ ਲੈ ਲਿਆ ਤੇ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰ।
ਲੈ ਲਿਆ ਘਰ, ਲੈ ਲਿਆ, ਰੈਂਟ ਤੇ ਲਿਆ ਕਿ ਆਪਣਾ ਘਰ ਲੈ ਲਿਆ?
ਨਹੀਂ, ਫਿਲਹਾਲ ਤਾਂ ਰੈਂਟ 'ਤੇ ਲਿਆ, ਇੰਨਾ ਮਹਿੰਗਾ ਤਾਂ ਛੇਤੀ ਛੇਤੀ ਲੈ ਵੀ ਨਹੀਂ ਹੁੰਦਾ।
ਹਾਂ, ਅਜੇ ਮਤਲਬ ਜਦੋਂ ਅਗਰ ਜਿੱਤਦੇ ਹੋ ਤੇ ਫਿਰ ਤੁਸੀਂ ਸੋਚੋਗੇ ਕਿ ਇੱਥੇ ਫਿਰ ਮੁਸ਼ਕਲ ਹੋਊਗਾ ਚਮਕੌਰ ਸਾਹਿਬ ਜਾਣਾ, ਇੱਥੇ ਆਣਾ, ਚੰਡੀਗੜ੍ਹ ਵੀ।
ਹਾਂ, ਫਿਰ ਕਰਾਂਗੇ। ਨਹੀਂ, ਫਿਰ ਇੱਥੇ ਇਲੈਕਸ਼ਨ ਲੜਿਆ ਤਾਂ ਇੱਥੇ MP ਬਣ ਗਏ ਤਾਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਾਂਗੇ।
ਤੇ ਕਿਵੇਂ ਦਾ ਲੱਗ ਰਿਹਾ ਹੈ ਕਿ ਬਾਕੀ ਵੀ ਉਮੀਦਵਾਰ ਨੇ, ਨਾਲੇ ਕਾਂਗਰਸ ਦੇ ਤੁਹਾਡੇ ਕਈ ਜਿਹੜੇ ਸਾਥੀ ਸੀ ਉਹ ਨਾਰਾਜ਼ ਵੀ ਹੋ ਗਏ, ਤੁਹਾਡੇ ਆਪਣੇ ਰਿਸ਼ਤੇਦਾਰ, ਤੇ ਕੀ ਲੱਗਦਾ ਹੈ ਇਹੋ ਜਿਹੇ ਮਾਹੌਲ 'ਚ ਕਾਫੀ ਮੁਸ਼ਕਿਲ ਹੋ ਜਾਂਦਾ, ਕਿਉਂਕਿ ਕਾਂਗਰਸ ਦੇ ਅੰਦਰ ਹਮੇਸ਼ਾ ਇਹ ਰਿਹਾ ਕਿ ਪਾਰਟੀ ਦੇ ਅੰਦਰ ਜ਼ਿਆਦਾ ਚੁਣੌਤੀਆਂ ਖੜੀਆਂ ਹੋ ਜਾਂਦੀਆਂ ਨੇ, ਬਾਹਰਲੇ ਵਿਰੋਧੀ ਤਾਂ ਬਾਅਦ 'ਚ ਦੇਖੇ ਜਾਂਦੇ ਨੇ।
ਮੈਂ ਇੱਕ ਨਵੀਂ ਚੀਜ਼ ਦੇਖੀ ਹੈ ਇਸ ਵਾਰ ਜਿਹੜੀ ਹੋਈ ਹੈ ਕਿ ਲੀਡਰ ਬਦਲੇ ਹੈ, ਲੋਕ ਨਹੀਂ ਬਦਲੇ ਤੇ ਵਰਕਰ ਨਹੀਂ ਬਦਲਿਆ।
ਹੂੰ
ਤਾਂ ਜਿਹੜੇ ਲੀਡਰ ਪਾਰਟੀ ਛੱਡ ਕੇ ਗਏ ਜਾਂਦੇ ਵੀ ਹੈ ਜਾਂ ਗਏ ਹੈ, ਨਾ ਤਾਂ ਅਕਾਲੀ ਦਲ ਦਾ ਜਿਹੜਾ ਟੀਨੂ ਆਇਆ ਉਹਦੇ ਨਾਲ ਅਕਾਲੀ ਦਲ ਦਾ ਕੋਈ ਬੰਦਾ ਆਇਆ ਤੇ ਨਾ ਜਿਹੜੇ ਕਾਂਗਰਸ ਚੋਂ ਗਏ ਆ ਨਾ ਉਹਨਾਂ ਦੇ ਨਾਲ ਕੋਈ ਬੰਦਾ ਆਇਆ। ਸੋ ਲੋਕਾਂ ਨੇ ਦੇਖ ਲਿਆ ਕਿ ਜਿਹੜਾ ਦਲ ਬਦਲੂ ਹੈ ਉਹ ਕਿਸੇ ਦਾ ਨਹੀਂ ਹੈ, ਉਹ ਆਪਣੇ ਚੌਧਰ ਵਾਸਤੇ, ਆਪਣੇ ਫਾਇਦੇ ਵਾਸਤੇ ਦਲ ਨੂੰ ਬਦਲਦਾ ਤੇ ਕੋਈ ਕਾਰਨ ਨਹੀਂ ਸੀ ਟੀਨੂ ਦੇ ਦਲ ਬਦਲਣ ਦਾ, ਕਿਉਂਕਿ ਉਹ ਅਕਾਲੀ ਦਲ ਵਿੱਚ ਵੀ ਕੰਫਰਟੇਬਲ ਸੀ, ਅਕਾਲੀ ਦਲ ਨੇ ਉਹਨੂੰ ਪਿੱਛੇ ਟਿਕਟ ਵੀ ਦਿੱਤੀ, ਉਹ ਹਾਰ ਗਿਆ।
ਹੂੰ ਹੂੰ
ਕੋਈ ਕਾਰਨ ਨਹੀਂ ਸੀ ਰਿੰਕੂ ਦਾ ਤਿੰਨ ਵਾਰ ਬਦਲਣ ਦਾ।
ਹੂੰ
ਇਹ ਸਿਰਫ ਇਹ ਹੈ ਕਿ ਜੀ ਪਾਵਰ ਦੀ ਭੁੱਖ ਤੇ ਲਾਲਸਾ ਕਰਕੇ ਬੰਦੇ ਗਏ ਹੈ ਤੇ ਲੋਕ ਉਹਨਾਂ ਨੂੰ ਸਮਝਦੇ ਆ ਕਿ ਜੀ ਅਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਜਿਹੜਾ ਉਹ ਸਮਾਜ ਵਾਸਤੇ, ਸੱਭਿਆਚਾਰ ਵਾਸਤੇ ਠੀਕ ਨਹੀਂ।
ਪਰ ਬਿਲਕੁਲ ਸਰ, ਤੁਹਾਡੇ ਲਈ ਅੰਦਰ ਚੈਲੰਜਸ ਲੱਗਦੇ ਨੇ ਤੁਹਾਨੂੰ ਪਾਰਟੀ ਦੇ ਅੰਦਰ ਕੋਈ?
ਨਹੀਂ, ਹੁਣ ਕੋਈ ਚੈਲੰਜ ਨਹੀਂ ਆ। ਜਿਹੜੇ ਬੰਦੇ ਚੈਲੰਜ ਕਰਨੇ ਵਾਲੇ ਸੀ ਉਹ ਭੱਜ ਗਏ,
ਚਲੇ ਗਏ ਨੇ। ਤੇ ਕਈ ਇਹ ਵੀ ਸਵਾਲ ਚੁੱਕਦੇ ਨੇ ਕਿ ਵਿਧਾਨ ਸਭਾ ਚੋਣਾਂ 'ਚ ਤੁਸੀਂ 2 ਸੀਟਾਂ ਨਹੀਂ ਜਿੱਤ ਪਾਏ ਤੇ ਇੱਧਰ ਜਲੰਧਰ ਤੋਂ ਹੁਣ ਤੁਸੀਂ ਕਿਸਮਤ ਅਜ਼ਮਾ ਰਹੇ ਹੋ, ਕਿਉਂ ਐਸਾ?
ਉਸ ਸਮੇਂ ਇੱਕ ਅਲੱਗ ਜਿਹਾ ਪੰਜਾਬ ਦੇ ਵਿੱਚ ਮਾਹੌਲ ਆ ਗਿਆ ਸੀ। ਪਹਿਲਾਂ ਤੋਂ ਐਂਟੀ ਇਨਕੰਬੈਂਸੀ ਸੀਗੀ ਸਰਕਾਰ ਦੀ ਸਾਡੀ ਦੀ, ਅਤੇ ਦੂਸਰਾ ਇਹ ਸੀ ਕਿ ਲੋਕ ਇੱਕ ਵਾਰ ਬਦਲਾਵ ਦੇਖਣਾ ਚਾਹੁੰਦੇ ਸੀ।
ਹੂੰ ਹੂੰ
ਇਹ ਕਾਫੀ ਦੇਰ ਤੋਂ ਗੱਲ ਚੱਲ ਰਹੀ ਸੀ, ਆਖਰ ਇੱਕ ਨਾ ਇੱਕ ਦਿਨ ਹੋਣੀ ਸੀ। 17 ਵਿੱਚ ਵੀ ਕਰਨਾ ਚਾਹੁੰਦੇ ਸੀ ਲੋਕ, ਨਹੀਂ ਹੋਇਆ, ਲੇਕਿਨ ਐਤਕੀ ਇਹ ਹੋਣਾ ਸੀ ਕਿ ਲੋਕਾਂ ਨੂੰ ਲੱਗਦਾ ਸੀ ਕਾਂਗਰਸ ਵੀ ਦੇਖ ਲਈ ਅਤੇ ਅਕਾਲੀ ਵੀ ਦੇਖ ਲਏ, ਹੁਣ ਆਪਾਂ ਇਹਨਾਂ ਨੂੰ ਦੇਖੀਏ।
ਹੂੰ
ਅਤੇ ਹੁਣ 2 ਸਾਲ ਦੇ ਵਿੱਚ ਲੋਕਾਂ ਨੇ ਦੇਖਿਆ ਕਿ ਅਸੀਂ ਬੜੀ ਭਾਰੀ ਗਲਤੀ ਕਰ ਲਈ ਹੈ। ਇਹ ਜਿਹੜੇ ਇਨਕਲਾਬ ਦੇ ਨਾਮ 'ਤੇ ਆਏ ਸੀ, ਅਸਲ 'ਚ ਇਹ ਗੱਦਾਰ ਦਾ ਰੋਲ ਕਰ ਰਹੇ ਹੈ।
ਹੂੰ
ਅਤੇ
ਬਿਲਕੁਲ ਸਰ, ਜਦੋਂ 2022 ਦੀ ਚੋਣ ਤੁਸੀਂ ਹਾਰੇ, ਤੁਸੀਂ CM ਸੀ ਉਦੋਂ, ਤੇ ਕਾਫੀ ਇੱਕ ਦੁੱਖ ਤਾਂ ਲੱਗਾ ਹੋਊਗਾ ਕਿ ਨਹੀਂ ਸੋਚਿਆ ਹੋਊਗਾ ਕਿ ਐਟਲੀਸਟ ਇੱਕ ਸੀਟ ਤਾਂ ਸੋਚੀ ਹੋਊਗੀ ਕਿ ਕੱਢ ਲਵਾਂਗਾ। ਉਸ ਤੋਂ ਬਾਅਦ ਤੁਸੀਂ ਕਾਫੀ ਟਾਈਮ ਨਹੀਂ ਪੰਜਾਬ 'ਚ ਵਿਚਰੇ, ਤੁਸੀਂ ਵਿਦੇਸ਼ ਚਲੇ ਗਏ, ਉਹ ਟਾਈਮ ਕਿਵੇਂ ਦਾ ਸੀ?
ਇੱਦਾਂ ਕਿ ਉਹ ਇਹ ਜਦੋਂ ਵੀ ਤੁਹਾਨੂੰ ਕੋਈ ਸੈਟਬੈਕ ਲੱਗਦਾ, ਇੱਕ ਵਾਰ ਦੁਬਾਰੇ ਰਿਵਾਈਵ ਕਰਨ ਨੂੰ ਟਾਈਮ ਲੱਗਦਾ।
ਹੂੰ
ਉਹ ਇੰਨਾ ਕੁ ਟਾਈਮ ਮੈਂ ਲਿਆ ਸੀ। ਅਤੇ ਇਹ ਹੈ ਕਿ ਵੀ ਮੈਂ ਜਦੋਂ ਮੁੱਖ ਮੰਤਰੀ ਸੀ 3.5 ਮਹੀਨੇ, ਅਤੇ ਉਸ ਤੋਂ ਬਾਅਦ ਕੰਪੇਨ ਸ਼ੁਰੂ ਹੋ ਗਈ, 6 ਮਹੀਨੇ ਬਹੁਤ ਹੈਕਟਿਕ ਰਿਹਾ।
ਹੂੰ ਹੂੰ
ਮੇਰੀਆਂ ਅੱਖਾਂ ਵੀ, ਕਿਉਂਕਿ ਮੈਂ ਸੋਇਆ ਬਹੁਤ ਘੱਟ, ਇਸ ਕਰਕੇ ਅੱਖਾਂ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਮੈਨੂੰ ਅੱਖਾਂ ਦੀ, ਹੁਣ ਵੀ ਹੈ, ਅਤੇ ਥਕਾਵਟ ਅਤੇ ਹੋਰ ਸਾਰਾ ਕੁਝ ਸੀਗੀ, ਆਪਣੇ ਆਪ ਨੂੰ ਸੈਟਲ ਕਰਨ 'ਚ ਟਾਈਮ ਲੱਗਿਆ।
ਹੂੰ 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 ਹੂੰ। ਤੇ ਸਰ, ਜਦੋਂ ਦਲ ਬਦਲੂਆਂ ਦਾ ਮੌਸਮ ਚੱਲ ਰਿਹਾ ਸੀ ਉਦੋਂ ਸਾਡਾ ਸਵਾਲ ਹਰ ਲੀਡਰ ਨੂੰ ਹੁੰਦਾ ਸੀ ਕਿ ਬਈ ਤੁਹਾਨੂੰ ਤਾਂ ਨਹੀਂ ਆਫਰ ਆ ਰਹੀ, ਤੁਸੀਂ ਤਾਂ ਨਹੀਂ ਕਿਤੇ ਜਾ ਰਹੇ। ਤਾਂ ਇਸ ਵਕਤ 'ਚ ਜਾਂ 2022 ਤੋਂ 2024 ਦੇ ਵਿਚਕਾਰ ਤੁਹਾਨੂੰ ਕਿਸੇ ਪਾਰਟੀ ਵੱਲੋਂ ਆਫਰ ਆਈ ਹੋਵੇ?
ਦੇਖੋ, ਇਹ ਖਾਸ ਤੌਰ 'ਤੇ BJP ਔਰ ਆਮ ਆਦਮੀ ਪਾਰਟੀ, ਇਹਨਾਂ ਪਾਸ ਆਪਣਾ ਕੇਡਰ ਪੰਜਾਬ 'ਚ ਹੈ ਨਹੀਂ, ਅਤੇ ਇਹ ਹਰ ਟਾਈਮ ਕੋਸ਼ਿਸ਼ ਕਰਦੇ ਰਹਿੰਦੇ ਕਿ ਦੂਸਰਿਆਂ ਦੇ ਲੀਡਰਾਂ ਨੂੰ ਤੋੜੀਏ, ਉਹਨਾਂ ਨੂੰ ਲਾਲਚ ਦਈਏ, ਡਰਾਈਏ, ਧਮਕਾਈਏ।
ਹੂੰ ਹੂੰ
ਤਾਂ ਇਹ ਸਾਰੀਆਂ ਗੱਲਾਂ ਮੇਰੇ ਨਾਲ ਹੋ ਚੁੱਕੀਆਂ ਅਤੇ ਹਰ ਕਿਸੇ ਨਾਲ ਹੋ ਚੁੱਕੀਆਂ।
ਹੂੰ
ਇਹਨਾਂ ਨੇ ਹਰ ਕਿਸੇ ਨੂੰ ਪਰਚਿਆਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਡਰਾ ਧਮਕਾ ਕੇ। ਹੁਣ ਚੱਬੇਵਾਲ ਹੈ, ਉਹਦੇ 'ਤੇ ਪਰਚਾ ਕੀਤਾ ਸੀ, ਉਹਨੂੰ ਲੈ ਗਏ। ਇਸ ਤਰ੍ਹਾਂ ਹੀ ਹਰ ਬਹੁਤ ਬੰਦੇ ਆ ਜਿਨ੍ਹਾਂ ਨੂੰ ਡਰਾ ਧਮਕਾ ਕੇ ਲੈ ਗਏ ਕਿਤੇ।
ਸਰ, ਉਹ ਖੁਸ਼ੀ ਖੁਸ਼ੀ ਨਹੀਂ ਗਏ, ਉਹਨਾਂ ਨੂੰ ਤਾਂ ਟਿਕਟ ਵੀ ਮਿਲ ਗਈ ਉੱਧਰ ਜਾ ਕੇ, ਸ਼ਾਇਦ ਇੱਧਰ ਮਿਲਦੀ ਨਾ ਮਿਲਦੀ।
ਨਹੀਂ, ਉਹਦੇ ਪਿੱਛੇ ਬੈਕਗਰਾਉਂਡ ਦੇ ਵਿੱਚ ਇਸ ਤਰ੍ਹਾਂ ਹੈ ਕਿ ਚੱਬੇਵਾਲ 'ਤੇ FIR ਸੀਗੀ। ਕਈ ਲਾਲਚ ਵਿੱਚ ਚਲੇ ਗਏ ਕਿ ਹੁਣ ਇੱਧਰ ਤਾਂ ਹਾਰੇ ਹੋਏ 3 ਸਾਲ ਅਜੇ ਸਰਕਾਰ ਪਈ ਹੈ, ਇਸ ਕਰਕੇ ਮੈਂ ਉੱਧਰ ਜਾ ਕੇ MP ਬਣ ਜਾਏ ਜਾਂ ਉੱਧਰ ਜਾ ਕੇ ਕੋਈ ਚੌਧਰ ਲੈ ਲਾਂ। ਤਾਂ ਇਹ ਲਾਲਚ ਡਰ ਦੇ ਨਾਲ ਹੀ ਸਾਰੇ ਇਹਨਾਂ ਨੇ ਚੌਧਰਾਂ ਦੇ ਭੁੱਖ ਦੇ ਵਿੱਚ ਇੱਦਾਂ ਕਰਦੇ ਆ ਜਿਹੜੇ ਲੀਡਰ ਬਦਲਦੇ ਆ।
ਹੂੰ
ਲੇਕਿਨ ਮੈਂ ਤਾਂ ਇਹ ਵੀ ਕਿਹਾ ਸੀ ਕਿ ਕੋਈ ਵੀ ਜਿਹੜਾ ਆਪਣੇ ਦਲ ਨੂੰ ਧੋਖਾ ਦੇ ਕੇ ਦੂਸਰੇ ਪਾਸੇ ਜਾ ਕੇ ਖੜ੍ਹਦਾ, ਤੁਸੀਂ ਉਹਨੂੰ ਵੋਟ ਨਾ ਪਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ।
ਹੂੰ ਪਰ ਬਿਲਕੁਲ ਸਰ, ਤੁਸੀਂ ਡਰ ਕਹਿ ਰਹੇ ਹੋ ਤਾਂ ਫਿਰ ਤੁਸੀਂ ਇਹ ਆਪਣੀ ਹਾਈ ਕਮਾਂਡ ਨੂੰ ਕਮਿਊਨੀਕੇਟ ਨਹੀਂ ਕੀਤਾ?
ਨਹੀਂ, ਮੈਂ ਜੇ ਡਰਦਾ ਹੁੰਦਾ ਤਾਂ ਮੈਂ ਚਲੇ ਜਾਂਦਾ।
ਉਧਰ ਅਲਾਈਅੰਸ ਹੈ। ਨਹੀਂ, ਜੋ ਤੁਸੀਂ ਪਾਰਟੀ ਦੇ ਲੀਡਰਾਂ ਦੀ ਗੱਲ ਕਰ ਰਹੇ ਹੋ, ਤੁਸੀਂ ਚੱਬੇਵਾਲ ਜੀ ਦਾ ਬੜੀ ਯਕੀਨੀ ਤੌਰ ਤੇ ਕਹਿ ਰਹੇ ਹੋ ਕਿ ਉਹਨਾਂ ਨੂੰ ਡਰਾ ਕੇ ਉਧਰ ਲੈ ਕੇ ਗਏ, ਤਾਂ ਫਿਰ ਤੁਸੀਂ ਪਾਰਟੀ ਨੂੰ ਕਮਿਊਨੀਕੇਟ ਨਹੀਂ ਕੀਤਾ? ਉੱਪਰ ਤਾਂ ਅਲਾਈਅੰਸ ਹੈ ਤੇ ਫਿਰ ਇੱਧਰ ਇਹ ਸਭ ਕੁਝ ਕੀ ਹੋ ਰਿਹਾ?
ਤੁਸੀਂ ਇਹ ਦੇਖੋ ਕਿ ਚੱਬੇਵਾਲ ਸਾਡੀ ਪਾਰਟੀ ਦਾ ਡਿਪਟੀ ਲੀਡਰ ਆਫ ਆਪੋਜੀਸ਼ਨ ਸੀਗੀ, ਹੋਰ ਉਹਨੂੰ ਕਿਆ ਹੋ ਸਕਦਾ, ਕਾਹਦੇ ਵਾਸਤੇ ਗਿਆ ਉਹ?
ਅਗਰ ਐਸੇ ਹੂੰ ਹੂੰ
ਇਸ ਤਰ੍ਹਾਂ ਦੇ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਇਹਨਾਂ ਨੇ ਘੁਸਪੈਠ ਕੀਤੀ ਹੈ ਅਤੇ ਸਾਰਿਆਂ ਵਿੱਚੋਂ ਉਹਨਾਂ ਪਾਸ ਆਪਣੇ ਬੰਦੇ ਤਾਂ ਹੈ ਨਹੀਂ ਅਤੇ ਨਾ ਉਹ ਨਵਾਂ ਕੇਡਰ ਤਿਆਰ ਕਰਦੇ, ਨਾ ਉਹ ਆਪਣੇ ਬੰਦਿਆਂ 'ਤੇ ਵਿਸ਼ਵਾਸ ਕਰਦੇ।
ਹੂੰ ਹੂੰ
ਬੀਜੇਪੀ ਨੂੰ, ਆਮ ਆਦਮੀ ਪਾਰਟੀ ਨੂੰ ਆਪਣਾ ਕੇਡਰ ਜਿਹੜਾ ਉਹਨਾਂ ਵਾਸਤੇ ਲੜ ਮਰ ਰਿਹਾ ਸੀ, ਉਹਨਾਂ 'ਤੇ ਵਿਸ਼ਵਾਸ ਕਰਨਾ ਚਾਹੀਦਾ ਸੀ, ਉਹਨਾਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ ਸੀ। ਬਹੁਤ ਲੋਕ ਹੈ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਬਿਲਡ ਕਰਨ ਵਾਸਤੇ ਆਪਣੇ ਘਰ ਤੱਕ ਵੇਚ ਦਿੱਤੇ ਅਤੇ ਆਪਣੀਆਂ ਨੌਕਰੀਆਂ ਛੱਡ ਦਿੱਤੀਆਂ, ਲੇਕਿਨ ਇਹਨਾਂ ਨੇ ਉਹਨਾਂ ਦੀ ਸਾਰ ਲੈਣ ਦੀ ਬਜਾਏ ਇਹਨਾਂ ਨੇ ਬਾਹਰੋਂ ਲਿਆ ਕੇ ਬੰਦੇ ਖੜ੍ਹੇ ਕਰਨੇ ਪਸੰਦ ਕੀਤੇ। ਅੱਜ ਉਹਦੀ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਸਰਕਲਾਂ ਦੇ ਵਿੱਚ ਕਾਫੀ ਰਿਜ਼ੈਂਟਮੈਂਟ ਵੀ ਹੈ।
ਬਿਲਕੁਲ ਸਰ, ਐਸੇ ਤਾਂ ਫਿਰ ਕਾਂਗਰਸ ਦੇ ਵਿੱਚ ਵੀ ਹੈ। ਮੈਂ ਪਟਿਆਲਾ ਸੀਟ ਦੀ ਗੱਲ ਕਰਾਂ, ਸੰਗਰੂਰ ਸੀਟ ਦੀ ਗੱਲ ਕਰਾਂ, ਜਲੰਧਰ ਸੀਟ ਤੇ ਵੀ ਐਸੀ ਰਿਜ਼ੈਂਟਮੈਂਟ ਦੇਖੀ ਜਾ ਰਹੀ, ਇੱਕ ਨਿਰਾਸ਼ਾ, ਗੋਲਡੀ ਛੱਡ ਕੇ ਚਲੇ ਗਏ।
ਨਹੀਂ, ਇੱਦਾਂ ਨਹੀਂ ਹੈ।
ਪਟਿਆਲਾ 'ਚ ਵੀ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਸ਼ਾਇਦ ਕੈਮਰੇ ਤੇ ਇਕੱਠੇ ਹੋ ਜਾਣਗੇ ਮੀਡੀਆ ਅੱਗੇ, ਪਰ ਅੰਦਰ ਖਾਤੇ ਤਾਂ ਦਿਲ ਮਿਲੇ ਨਹੀਂ ਹੈ। ਇੱਕਦਮ ਗਾਂਧੀ ਜੀ ਨੂੰ ਲਿਆ ਕੇ ਉਹਨਾਂ ਨੂੰ ਟਿਕਟ ਦੇ ਦੇਣਾ, ਐਸੇ ਤਾਂ ਫਿਰ ਹਰ ਪਾਰਟੀ 'ਚ ਐਗਜ਼ਾਮਪਲਸ ਨੇ।
ਨਹੀਂ, ਸੰਗਰੂਰ ਦੇ ਵਿੱਚ ਕਾਂਗਰਸ ਹੀ ਹੈ, ਜਲੰਧਰ ਦੇ ਵਿੱਚ ਕਾਂਗਰਸ ਹੀ ਹੈ, ਪਟਿਆਲੇ ਦੇ ਵਿੱਚ ਉਹ ਵੀ ਬੜਾ ਪੁਰਾਣਾ ਸੋਸ਼ਲ ਵਰਕਰ ਬੰਦਾ ਹੈ, ਉਹ ਵੀ ਆਮ ਆਦਮੀ ਪਾਰਟੀ ਬਹੁਤ ਦੇਰ ਪਹਿਲਾਂ ਛੱਡ ਚੁੱਕਿਆ ਅਤੇ ਰਾਹੁਲ ਗਾਂਧੀ ਜੀ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਉਹ ਇਨ ਟੱਚ ਹੈ ਅਤੇ ਉਹਨਾਂ ਦੇ ਨਾਲ ਯਾਤਰਾਵਾਂ 'ਚ ਕੰਮ ਕਰਦੇ ਰਹੇ ਹੈ।
ਹੂੰ ਹੂੰ ਹੂੰ
ਲੇਕਿਨ ਕਾਂਗਰਸ ਦਾ ਬੰਦਾ ਖੜ੍ਹੇ ਠੀਕ ਹੈ ਕਾਂਗਰਸ ਦੇ ਵਿੱਚ, ਜਦੋਂ ਤੁਸੀਂ ਦੂਸਰੇ ਪਾਸੇ ਤੋਂ ਲਿਆ ਕੇ ਜਿਹੜਾ ਬੰਦਾ ਟੋਟਲੀ ਮੌਕੇ ਦੇ ਮੌਕੇ ਤੁਸੀਂ ਉਹਨੂੰ ਖੜ੍ਹਾ ਕਰਤਾ, ਉਹ ਗਲਤ।
ਹੂੰ ਤੇ ਬਿਲਕੁਲ ਸਰ, ਮੈਂ ਸਵਾਲ ਪੁੱਛ ਰਹੀ ਸੀ ਕਿ 2 ਸਾਲਾਂ 'ਚ ਸਿੱਧਾ ਆਫਰ ਤੁਹਾਨੂੰ ਬੀਜੇਪੀ, ਆਮ ਆਦਮੀ ਪਾਰਟੀ ਦਾ ਆਇਆ?
ਨਹੀਂ, ਇੱਦਾਂ ਦੀਆਂ ਸਪੈਸੀਫਿਕ ਕੁਐਸਚਨ ਵੀ ਨਹੀਂ ਕਰਨੇ ਚਾਹੀਦੇ ਅਤੇ ਨਾ ਹੀ ਇਹਨਾਂ ਦੇ ਜਵਾਬ ਦਿੱਤੇ ਜਾ ਸਕਦੇ ਹੈ।
ਤੇ ਕਿਵੇਂ ਦਾ ਓਵਰਆਲ ਇਸ ਵਾਰੀ ਪੰਜਾਬ 'ਚ ਕਿਵੇਂ ਤੁਸੀਂ ਮੁਕਾਬਲਾ ਦੇਖ ਰਹੇ ਹੋ?
ਬਹੁਤ ਅੱਛਾ ਹੈ ਅਤੇ ਮੈਨੂੰ ਲੱਗਦਾ ਕਿ ਵੱਡੀ ਲੀਡ ਦੇ ਨਾਲ ਕਾਂਗਰਸ ਸੀਟਾਂ 'ਤੇ ਜਿੱਤੇਗੀ। ਜਿਵੇਂ ਸਾਡੀ ਜਲੰਧਰ ਦੇ ਵਿੱਚ, ਮੈਂ ਜਲੰਧਰ ਦੇ ਵਿੱਚ ਕੰਮ ਕਰ ਰਿਹਾ ਅਤੇ ਜਲੰਧਰ ਦੇ ਵਿੱਚ ਲੋਕਾਂ ਦਾ ਬਹੁਤ ਬੜਾ ਉਭਾਰ ਹੈ ਅਤੇ ਅਸੀਂ ਵੱਡੀ ਲੀਡ ਵੱਲ ਵਧ ਰਹੇ ਹਾਂ।
ਹੂੰ ਬਿਲਕੁਲ ਸਰ, ਆਮ ਆਦਮੀ ਪਾਰਟੀ ਦਾ ਬਦਲਾਅ ਦੀ ਜੋ ਲਹਿਰ ਸੀ 2022 ਚ ਦੇਖੀ, ਪਰ ਹੁਣ ਆਮ ਆਦਮੀ ਪਾਰਟੀ ਤੋਂ ਵੀ ਲੋਕ ਥੋੜੇ ਨਿਰਾਸ਼ ਵਿਖਾਈ ਦੇ ਰਹੇ ਨੇ। ਤੇ ਮੈਂ ਖਡੂਰ ਸਾਹਿਬ ਹਲਕੇ ਦੀ ਗੱਲ ਕਰਾਂ ਤੇ ਉਹਦੇ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਨੇ, ਕੀ ਲੱਗਦਾ ਹੈ ਕਿ?
ਉਹਦੇ ਬਾਰੇ ਨਾ ਆਪਾਂ ਕਰੀਏ, ਉਹਦੇ ਉੱਥੇ ਬਾਰੇ ਕਰ ਲਓ, ਮੇਰੇ ਬਾਰੇ ਜਲੰਧਰ ਬਾਰੇ ਤੁਸੀਂ ਕੋਈ ਗੱਲ ਕਰਨੀ ਕਰ ਲਓ।
ਅੱਛਾ, ਠੀਕ। ਤੇ ਸਰ, ਮੁੱਦੇ ਕੀ ਨੇ ਤੁਹਾਡੇ ਇਸ ਵਾਰ ਜਲੰਧਰ ਦੇ ਲੋਕਾਂ 'ਚ ਤੁਸੀਂ ਲੈ ਕੇ ਜਾ ਰਹੇ ਹੋ? ਪੈਰਾਸ਼ੂਟ ਉਮੀਦਵਾਰ ਵਾਲਾ ਜਿਹੜਾ ਟੈਗ ਹੈ, ਉਹ ਤੋਂ ਕੀ ਪਾਸੇ ਰੱਖ ਕੇ ਲੋਕ ਤੁਹਾਡੇ ਮੁੱਦਿਆਂ ਤੇ, ਤੁਹਾਡੇ ਗੱਲਾਂ ਤੇ, ਦਾਅਵਿਆਂ ਤੇ ਵਿਸ਼ਵਾਸ ਕਰ ਰਹੇ ਨੇ?
ਮੈਂ ਐਜ਼ ਮੁੱਖ ਮੰਤਰੀ ਜਲੰਧਰ ਏਰੀਏ ਵਾਸਤੇ ਬਹੁਤ ਕੰਮ ਕੀਤੇ ਹੈ।
ਹੂੰ
ਇੱਥੇ ਜਿੱਥੇ ਜਿਹੜੇ ਜਨਰਲ ਕੰਮ ਕੀਤੇ ਹੈ, ਬਿਜਲੀ ਦੀ ਬਿੱਲਾਂ ਦੀ ਮਾਫੀ, ਪਾਣੀ ਦੇ ਬਿੱਲਾਂ ਦੀ ਮਾਫੀ, ਪੈਟਰੋਲ ਸਸਤਾ, ਡੀਜ਼ਲ ਸਸਤਾ, ਆਂਗਨਵਾੜੀ ਵਰਕਰਾਂ ਦੀ ਤਨਖਾਹ ਵਧਾਈ ਹੈ, ਆਸ਼ਾ ਵਰਕਰਾਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਰਕਰਾਂ ਦੀ ਤਨਖਾਹ ਵਧਾਈ, ਨੰਬਰਦਾਰਾਂ ਨੂੰ ਮੈਂ ਉਹਨਾਂ ਦੇ ਜੱਦੀ ਪੁਸ਼ਤੀ ਹੋਣ ਦਾ ਕੰਮ ਕੀਤਾ, ਜਿਹੜੀ ਟਰੱਕ ਯੂਨੀਅਨ ਆ ਉਹਨਾਂ ਨੂੰ ਰਿਵਾਈਵ ਕੀਤਾ। ਇਸ ਤਰ੍ਹਾਂ ਦੇ ਬਹੁਤ ਕੰਮ ਤਾਂ ਜਨਰਲ ਹੈਗੇ ਆ ਅਤੇ ਜਲੰਧਰ ਸਪੈਸੀਫਿਕ ਵੀ ਮੈਂ ਜਿਹੜੇ ਕੰਮ ਕੀਤੇ ਆ, ਉਹਦੇ ਵਿੱਚ ਡੇਰਾ ਬੱਲਾਂ ਦੇ ਉੱਥੇ ਅਧਿਐਨ ਸੈਂਟਰ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਬਣਾਉਣ ਦਾ ਅਤੇ ਸਤਿਗੁਰੂ ਕਬੀਰ ਜੀ ਦਾ ਕਮਿਊਨਿਟੀ ਸੈਂਟਰ, ਉਹਨਾਂ ਨੂੰ 10 ਕਰੋੜ ਰੁਪਏ ਦਿੱਤੇ ਮੈਂ ਜਲੰਧਰ ਦੇ ਵਿੱਚ।
ਹੂੰ
ਲੁਬਾਣਾ ਬਰਾਦਰੀ ਨੂੰ ਮੈਂ ਕਮਿਊਨਿਟੀ ਸੈਂਟਰ ਬਣਾਉਣ ਵਾਸਤੇ ਜਗ੍ਹਾ ਵੀ ਦਿੱਤੀ ਅਤੇ 2 ਕਰੋੜ ਰੁਪਈਆ ਵੀ ਦਿੱਤਾ ਬਣਾਉਣ ਨੂੰ।
ਹੂੰ ਹੂੰ
ਇਸ ਤਰ੍ਹਾਂ ਭਗਵਾਨ ਪਰਸੂਰਾਮ ਜੀ ਦਾ ਮੰਦਰ ਹੈ ਫਗਵਾੜੇ ਦੇ ਵਿੱਚ, ਉਹਨੂੰ 10 ਕਰੋੜ ਰੁਪਈਆ ਦਿੱਤੇ।
ਹੂੰ
ਗੁਰੂ ਰਵਿਦਾਸ ਧਾਮ ਨੂੰ ਪੈਸੇ ਦਿੱਤੇ, ਚੱਕ ਹਕੀਮਾਂ ਨੂੰ ਪੈਸੇ ਦਿੱਤੇ। ਉਹ ਵਿਸ਼ਵਕਰਮਾ ਜੀ ਦਾ ਮੰਦਰ ਹੈ ਫਗਵਾੜੇ ਦੇ ਵਿੱਚ, ਉਹਨਾਂ ਨੂੰ 2 ਕਰੋੜ ਰੁਪਈਏ ਦਿੱਤੇ। ਜਿਹੜੀ ਆਦਮਪੁਰ ਏਅਰਪੋਰਟ ਹੈ, ਉਸ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਰੱਖਿਆ ਅਤੇ ਏਅਰਪੋਰਟ ਦਾ ਰੈਜੂਲੇਸ਼ਨ ਪਾਇਆ
ਹੂੰ ਹੂੰ ਹੂੰ
ਅਸੈਂਬਲੀ ਦੇ ਵਿੱਚ ਕਿ ਇਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਰੱਖਿਆ ਜਾਵੇ।
ਹੂੰ
ਤੁਹਾਡਾ ਜਿਹੜਾ ਇੱਥੇ ਯੂਨੀਵਰਸਿਟੀ ਹੈ ਕਪੂਰਥਲੇ, ਉਹਦੇ 'ਚ BR Ambedkar Sahib ਦਾ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ ਉਹਦਾ ਟੈਂਡਰ ਲਗਾ ਕੇ ਕੰਮ ਸ਼ੁਰੂ ਕਰਾਇਆ ਅਤੇ ਨੀਂਹ ਪੱਥਰ ਰੱਖਿਆ। ਇਸ ਤਰ੍ਹਾਂ ਦੇ ਬਹੁਤ ਕੰਮ ਹੈ ਜਿਹੜੇ ਮੈਂ ਇਸ ਏਰੀਏ ਦੇ ਵਿੱਚ ਜਲੰਧਰ 'ਚ ਪਹਿਲਾਂ ਕੀਤੇ 3 ਮਹੀਨੇ 'ਚ।
ਹੂੰ
ਜੇ ਮੈਨੂੰ 5 ਸਾਲ ਮਿਲਣਗੇ ਤਾਂ ਮੈਂ ਕਿੰਨੇ ਕੰਮ ਕਰਾਂਗਾ, ਜਦ ਮੈਂ 3 ਮਹੀਨੇ 'ਚ ਇਸ ਏਰੀਏ ਦੇ ਇੰਨੇ ਕੰਮ ਕੀਤੇ। ਇਸ ਕਰਕੇ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਹੈਗੀ ਹੈ।
ਹੂੰ
ਹੁਣ ਕਰੀਏ ਖਤਮ।
ਠੀਕ ਹੈ ਸਰ, ਆਖਰੀ ਸਵਾਲ, 2022 ਤੇ 2024 ਵਾਲੇ ਚੰਨੀ ਸਾਹਿਬ 'ਚ ਕੀ ਫਰਕ ਹੈ?
ਚੰਨੀ 'ਚ ਕੋਈ ਫਰਕ ਨਹੀਂ ਹੈ, ਚੰਨੀ ਉਸ ਤਰ੍ਹਾਂ ਦਾ ਹੀ ਹੈ, ਜਿਹੋ ਜਿਹਾ ਪਹਿਲਾਂ ਸੀ ਉਹੋ ਜਿਹਾ ਹੀ ਅੱਜ ਹੈ ਅਤੇ ਅੱਗੇ ਨੂੰ ਵੀ ਉਹੋ ਜਿਹਾ ਰਹਿਣਾ।
ਹੂੰ
ਮੈਂ ਆਪਣੇ 'ਚ ਫਰਕ ਨਹੀਂ ਪਾਉਂਦਾ, ਨਾ ਮੈਂ ਆਪਣਾ ਮੋਬਾਇਲ ਨੰਬਰ ਬਦਲਦਾ, ਨਾ ਮੈਂ ਆਪ ਬਦਲਦਾ।
ਹੂੰ
ਮੈਂ ਆਪਣਾ ਨਿਰੰਤਰ ਸਮਾਜ ਸੇਵਕ ਦੇ ਤੌਰ 'ਤੇ ਵਿਚਰਦਾ ਅਤੇ ਮੈਨੂੰ ਪੋਲੀਟੀਸ਼ਨ ਕਹਿੰਦੇ ਆ, ਅਤੇ ਲੇਕਿਨ ਮੈਂ ਹਮੇਸ਼ਾ ਆਪਣੀ ਚਾਲ ਚੱਲਦਾ ਅਤੇ ਮੈਂ ਆਪਣੇ ਲੋਕਾਂ ਦੇ ਨਾਲ ਲੋਕਾਂ ਦੇ ਵਿੱਚ ਵਿਚਰ ਕੇ ਆਮ ਲੋਕਾਂ ਦੇ ਵਿੱਚ ਗੱਲ ਕਰਦਾ ਅਤੇ ਆਮ ਲੋਕਾਂ ਨੂੰ ਅੱਗੇ ਚੱਕਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਲਗਾਤਾਰ ਪ੍ਰਚਾਰ ਕਰ ਰਹੇ ਨੇ, ਤੁਸੀਂ ਦੇਖ ਵੀ ਸਕਦੇ ਹੋ ਗਲਾ ਵੀ ਜੋ ਇਹਨਾਂ ਥੋੜਾ ਬੈਠਿਆ ਹੋਇਆ ਹੈ ਤੇ ਸਵੇਰ ਤੋਂ ਲੈ ਕੇ ਨਿਕਲਦੇ ਨੇ ਤੇ ਰਾਤ ਤੱਕ ਇਹ ਲਗਾਤਾਰ ਪ੍ਰਚਾਰ ਕਰਦੇ ਨੇ, ਕਿਉਂਕਿ ਜਿੱਤ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਲੰਧਰ ਤੋਂ। ਬਾਕੀ ਤੁਹਾਨੂੰ ਕੀ ਲੱਗਦਾ ਜਲੰਧਰ ਦਾ ਮੁਕਾਬਲਾ ਕਿਵੇਂ ਦਾ ਰਹਿ ਸਕਦਾ, ਕੌਣ ਜਿੱਤੇਗਾ, ਕੌਣ ਪਹਿਲੇ ਨੰਬਰ ਤੇ, ਕੌਣ ਦੂਜੇ ਨੰਬਰ ਤੇ, ਜਾਂ ਕਿਸ ਤਰ੍ਹਾਂ ਦਾ ਮੁਕਾਬਲਾ ਓਵਰਆਲ ਪੰਜਾਬ 'ਚ ਦੇਖਣ ਨੂੰ ਮਿਲੇਗਾ? ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਜਲੰਧਰ।